ਸਤਿ ਸ਼੍ਰੀ ਅਕਾਲ ਜੀ, ਮੈਂ ਨਵਜੋਤ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੋਵੋਗੇ ਠੀਕ ਠਾਕ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਪੰਜਾਬੀ ਤਰੀਕੇ ਦੇ ਨਾਲ ਪਨੀਰ ਦੇ ਪਰੌਂਠੇ। ਪਨੀਰ ਦੇ ਪਰੌਂਠੇ ਜਿਹੜੇ ਹੈਗੇ ਆ, ਤੁਹਾਨੂੰ ਪਤਾ ਹੀ ਹੈਗਾ ਵਾ ਕਿ ਪੰਜਾਬੀਆਂ ਦੀ ਫੇਮਸ ਡਿਸ਼ ਮੰਨ ਲਓ ਕਿ ਬਹੁਤ ਤੇ ਅਸੀਂ ਅੱਜ ਸੰਡੇ ਸੀਗਾ ਤੇ ਸੰਡੇ ਨੂੰ ਅਸੀਂ ਲੱਗੇ ਸੀਗੇ ਪਨੀਰ ਦੇ ਪਰੌਂਠੇ ਬਣਾਉਣ।
ਆਸਾਨ ਜਿਹੇ ਤਰੀਕੇ ਨਾਲ।
ਤੇ ਸਭ ਤੋਂ ਪਹਿਲਾਂ ਅਸੀਂ ਪਿਆਜ਼ ਨੂੰ ਕੱਟ ਲਿਆ। ਮੈਂ ਹਮੇਸ਼ਾ ਪਿਆਜ਼ ਚੌਪਿੰਗ ਬੋਰਡ 'ਤੇ ਹੀ ਕੱਟਦੀ ਹਾਂ, ਕਿਉਂਕਿ ਮੇਰੇ ਕੋਲੇ ਇੱਦਾਂ ਨਹੀਂ ਕੱਟਿਆ ਜਾਂਦਾ। ਤੇ ਤੁਸੀਂ ਚੌਪਿੰਗ ਬੋਰਡ 'ਤੇ ਹਮੇਸ਼ਾ ਪਿਆਜ਼ ਨੂੰ ਧਿਆਨ ਨਾਲ ਹੀ ਕੱਟਣਾ ਆ। ਤੇ ਜਦੋਂ ਵੀ ਮਿਰਚਾਂ ਦੀ ਵਾਰੀ ਆਉਂਦੀ ਆ, ਮਿਰਚਾਂ ਤੇ ਆਪਾਂ ਸੀਜ਼ਰ ਨਾਲ ਹੀ ਕੱਟਣੀਆਂ, ਕਿਉਂਕਿ ਅੱਖਾਂ ਉੱਖਾਂ 'ਚ ਲੱਗ ਜਾਂਦੀਆਂ ਤੇ ਬੜਾ ਸਿਆਪਾ ਪੈਂਦਾ ਜੋ। ਤੇ ਬਸ ਹੁਣ ਪਿਆਜ਼ ਲਿਆ ਕੱਟ ਤੇ ਹੁਣ ਅਸੀਂ ਮਿਰਚਾਂ ਕੱਟ ਲੈਣੀਆਂ। ਮਿਰਚਾਂ ਨੂੰ ਥੋੜ੍ਹਾ ਟਾਈਮ ਲੱਗਦਾ ਪਿਆ ਆ। ਤੇ ਉਸ ਤੋਂ ਬਾਅਦ ਹੁਣ ਆ ਗਈ ਜੀ ਪਨੀਰ ਦੀ ਵਾਰੀ। ਪਨੀਰ ਨੂੰ ਆਪਾਂ ਲਿਆ ਜੀ ਕੱਟ ਤੇ ਹੁਣ ਇਹਨੂੰ ਥੋੜ੍ਹਾ ਜਿਹਾ ਕਰਾਂਗੇ ਵਾਸ਼, ਕਿਉਂਕਿ ਵਾਸ਼ ਕਰਕੇ ਮੈਨੂੰ ਥੋੜ੍ਹੀ ਜਿਹੀ ਤਸੱਲੀ ਜਿਹੀ ਹੋ ਜਾਂਦੀ ਕਿ ਹਾਂ ਬਾਈ, ਇਹਨੂੰ ਆਪਾਂ ਸਾਫ਼ ਕਰ ਲਿਆ। ਤੇ ਵਾਸ਼ ਕਰਨ ਤੋਂ ਬਾਅਦ ਇਹਨੂੰ ਟਿਸ਼ੂ ਲਿਆ ਤੇ ਟਿਸ਼ੂ ਨਾਲ ਥੋੜ੍ਹਾ ਪੋਂਛ ਦਿਆ ਤਾਂ ਕਿ ਇਸ ਦਾ ਪਾਣੀ ਸੁੱਕ ਜਾਵੇ। ਪਾਣੀ ਸੁੱਕਣ ਤੋਂ ਬਾਅਦ ਇਹਨੂੰ ਆਰਾਮ ਨਾਲ ਤੁਸੀਂ ਸੁਕਾਉਣਾ, ਇਹ ਨਹੀਂ ਕਿ ਤੁਸੀਂ ਪਾਣੀ ਵਿੱਚੇ ਪਨੀਰ ਦੇ ਨਾਲ ਹੀ ਪਾਣੀ ਕਰ ਦਿਓ, ਉਹਦੇ ਨਾਲ ਤੁਹਾਡੇ ਪਰਾਂਠੇ ਟੁੱਟਣਗੇ। ਤੇ ਇਸ ਲਈ ਤੁਹਾਨੂੰ ਪਨੀਰ ਨੂੰ ਪੂਰਾ ਸੁਕਾਉਣਾ ਆ, ਉਹਦੇ ਵਿੱਚੋਂ ਪਾਣੀ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਤੇ ਮੇਰੀ ਥੋੜ੍ਹੀ ਜਿਹੀ ਆਦਤ ਇਹ ਆ ਕਿ ਮੈਂ ਸਾਥ ਸਾਥ ਹੀ ਨਾਲ ਹੀ ਸਮਾਨ ਜਿਹੜਾ ਸਮੇਟਣ ਲੱਗ ਜਾਂਦੀ, ਨਾਲ ਹੀ ਸਫਾਈਆਂ ਕਰਨ ਬੈਠ ਜਾਂਦੀ ਹਾਂ। ਤੇ ਹੁਣ ਆਪਾਂ ਲੱਗੇ ਹਾਂ ਜੀ ਪਿਆਜ਼ ਤੇ ਮਿਰਚ ਤੇ ਨਾਲ ਹੀ ਪਨੀਰ। ਇਹਨਾਂ ਸਾਰੇ ਪਨੀਰ ਨੂੰ ਬਿਲਕੁਲ ਛੋਟਾ ਛੋਟਾ ਜਿਹਾ ਕਰਕੇ ਤੇ ਇੱਕਦਮ ਮੈਸ਼ ਕਰਕੇ ਕਿ ਜਿਹੜਾ ਕੋਈ ਗੁਠਲੀ ਜਿਹੀ ਨਾ ਵਿੱਚ ਰਹਿ ਜੇ। ਫਿਰ ਅਸੀਂ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ ਤੇ ਇਹਦੇ ਵਿੱਚ ਮੈਂ ਨਮਕ ਨਹੀਂ ਯੂਜ਼ ਕੀਤਾ, ਕਿਉਂਕਿ ਨਮਕ ਮੈਂ ਸਭ ਤੋਂ ਲਾਸਟ 'ਤੇ ਹੀ ਪਾਵਾਂਗੀ। ਪਹਿਲਾਂ ਜੇ ਆਪਾਂ ਨਮਕ ਇਹਦੇ ਵਿੱਚ ਪਾ ਲਾਂਗੇ ਤੇ ਉਹਦੇ ਵਿੱਚ ਐਵੇਂ ਆ ਕਿ ਇਹ ਪਾਣੀ ਛੱਡ ਜੂਗਾ, ਤੇ ਇਸੇ ਲਈ ਆਪਾਂ ਇਹਦੇ ਵਿੱਚ ਨਮਕ ਨਹੀਂ ਪਾਇਆ, ਕਿਉਂਕਿ ਹਜੇ ਸਾਨੂੰ ਆਟਾ ਵੀ ਲਗਾਉਣਾ ਆ ਤੇ ਆਟਾ ਲਗਾਉਣ ਤੋਂ ਬਾਅਦ ਰੈਸਟ ਵੀ ਕਰਨੀ ਆ। ਤੇ ਮਸਾਲੇ ਮੈਂ ਤੁਹਾਨੂੰ ਦੱਸਦਾ, ਮਸਾਲੇ ਦੇ ਵਿੱਚ ਮੈਂ ਨਮਕ ਨੂੰ ਐਂਡ ਦੇ ਵਿੱਚ ਪਾਇਆ ਵਾ। ਬਾਕੀ ਮੈਂ ਇਹਦੇ ਵਿੱਚ ਮਸਾਲਾ, ਧਨੀਆ ਪਾਊਡਰ, ਕਾਲੀ ਮਿਰਚ ਹਲਕੀ ਜਿਹੀ ਪਾਈ ਆ ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਮੈਨੇ ਉਹ ਆਮਚੂਰ ਪਾਊਡਰ, ਥੋੜ੍ਹਾ ਜਿਹਾ ਮੈਨੇ ਕਸਤੂਰੀ ਮੇਥੀ, ਤੇ ਇਹ ਨੋਰਮਲ ਮਸਾਲੇ ਮਤਲਬ ਜਿਹੜੇ ਕਿਚਨ ਦੇ ਵਿੱਚ ਯੂਜ਼ ਹੁੰਦੇ ਉਹੀ ਯੂਜ਼ ਕੀਤੇ ਆ। ਤੇ ਉਸ ਤੋਂ ਬਾਅਦ ਲਗਾਉਣ ਲੱਗ ਗਏ ਜੀ ਅਸੀਂ ਆਟਾ। ਆਟਾ ਤੇ ਤੁਸੀਂ ਆਪਣੇ ਹਿਸਾਬ ਨਾਲ ਹੀ ਲਾਉਣਾ ਕਿ ਹੈ ਨਾ, ਜਿੰਨੇ ਕੁ ਤੁਸੀਂ ਬਣਾਉਣੇ ਆ। ਤੇ ਆਟਾ ਲਗਾ ਲਿਆ ਤਾਂ ਆਟੇ ਦੇ ਵਿੱਚ ਥੋੜ੍ਹਾ ਜਿਹਾ ਪਾਇਆ ਨਮਕ, ਥੋੜ੍ਹਾ ਜਿਹਾ ਪਾਇਆ ਘਿਓ, ਤਾਂ ਕਿ ਸਾਡਾ ਆਟਾ ਜਿਹੜਾ ਸੋਫਟ ਜਿਹਾ ਹੋਏ ਤੇ ਪਰਾਂਠੇ ਅਸੀਂ ਆਸਾਨੀ ਨਾਲ ਬਣਾ ਲਈਏ। ਤੇ ਉਸ ਤੋਂ ਬਾਅਦ ਅਸੀਂ ਲੱਗ ਗਏ ਜੀ ਆਟਾ ਗੁੰਨਣ। ਤੇ ਆਟਾ ਹਮੇਸ਼ਾ ਥੋੜ੍ਹਾ 10-15 ਮਿੰਟ ਜਦੋਂ ਆਟਾ ਲੱਗ ਜਾਂਦਾ ਤਾਂ ਉਹਨੂੰ ਰੈਸਟ ਜ਼ਰੂਰ ਕਰਾਓ। ਇੱਕਦਮ ਤੁਸੀਂ ਐਂ ਨਹੀਂ ਕਿ ਆਟਾ ਗੁੰਨ ਲਿਆ ਵਾ ਤੇ ਉਸੇ ਟਾਈਮ ਤੁਸੀਂ ਇਹਨੂੰ ਯੂਜ਼ ਕਰ ਲਓ, ਇੱਦਾਂ ਨਹੀਂ ਕਰਨਾ। ਤੇ ਮੇਰੀ ਥੋੜ੍ਹੀ ਜਿਹੀ ਉਂਗਲ ਦੇ ਵਿੱਚ ਦਿੱਕਤ ਹੋਣ ਡਈ ਸੀਗੀ ਕਿ ਪਤਾ ਨਹੀਂ ਕੀ ਹੋ ਗਿਆ, ਇਹ ਦਰਦ ਕਰਦੀ ਪਈ ਸੀਗੀ। ਤੇ ਉਹ ਮੈਂ ਦੇਖਦੀ ਪਈ ਕਿ ਪਤਾ ਨਹੀਂ ਕਿਉਂ ਪੇਨ ਹੁੰਦੀ ਪਈ ਆ। ਤੇ ਬਸ ਆਟਾ ਹੁਣ ਸਾਡਾ ਲੱਗ ਚੁੱਕਿਆ ਆ ਤੇ ਇਹਨੂੰ ਅਸੀਂ ਰੱਖ ਦਿੱਤਾ ਸੀਗਾ ਰੈਸਟ ਲਈ। ਤੇ ਉਸ ਤੋਂ ਬਾਅਦ, ਰੈਸਟ ਤੋਂ ਬਾਅਦ, ਆਟੇ ਦੀ ਤੋਂ ਬਾਅਦ ਹੁਣ ਅਸੀਂ ਲੱਗ ਗਏ ਹਾਂ ਜੀ ਪਨੀਰ ਦੇ ਪਰਾਂਠੇ ਬਣਾਉਣ ਵਾਸਤੇ। ਤੇ ਇਹਦੇ ਵਿੱਚ ਅਸੀਂ ਪਾਇਆ ਥੋੜ੍ਹਾ ਜਿਹਾ ਨਮਕ, ਕਿਉਂਕਿ ਅਸੀਂ ਤੁਹਾਨੂੰ ਦੱਸਿਆ ਸੀ ਜਿਵੇਂ ਕਿ ਤੁਸੀਂ ਅਗਰ ਪਹਿਲਾਂ ਨਮਕ ਯੂਜ਼ ਕਰੋਗੇ ਤੇ ਤੁਹਾਡੇ ਪਰਾਂਠੇ ਟੁੱਟਣਗੇ।
ਐਂਡ 'ਚ ਪਾਓਗੇ ਜਦੋਂ ਬਣਾਉਣ ਲੱਗੇ ਆ, ਤੇ ਤੁਹਾਡੇ ਪਰਾਂਠੇ ਕਦੀ ਵੀ ਟੁੱਟਣਗੇ ਨਹੀਂ। ਬਸ ਫਿਰ ਕੀ ਸੀਗਾ, ਫਿਰ ਨਮਕ ਦੇਖਿਆ ਸਾਡਾ ਇੱਕਦਮ ਸਹੀ ਸੀਗਾ, ਸਭ ਮਿਰਚ ਮਸਾਲੇ ਆਪਣੇ ਇੱਕਦਮ ਪਰਫੈਕਟ ਸੀਗੇ ਤੇ ਆਪਾਂ ਲੱਗ ਗਏ ਜੀ ਫਿਰ ਬਣਾਉਣ। ਉਸ ਤੋਂ ਪਹਿਲਾਂ ਕਿ ਮੈਂ ਹਮੇਸ਼ਾ ਪਰਾਂਠਾ ਬਣਾਉਂਦੀ ਹਾਂ ਸਿੰਗਲ ਰੋਟੀ ਦੇ ਵਿੱਚ, ਮੈਂ ਡਬਲ ਰੋਟੀ ਦੇ ਵਿੱਚ ਕੋਈ ਵੀ ਪਰਾਂਠਾ ਨਹੀਂ ਬਣਾਉਂਦੀ ਤੇ ਇੱਕ ਰੋਟੀ 'ਚ ਹੀ ਮੈਂ ਮਤਲਬ ਨੋਰਮਲ ਪਰਾਂਠਾ ਬਣਾਉਂਦੀ ਹਾਂ। ਤੇ ਮੈਂ ਆਟੇ ਦੀ ਇੱਕ ਲੋਈ ਲਈ, ਲੋਈ ਲੈਣ ਤੋਂ ਬਾਅਦ ਉਹਨੂੰ ਚੌਂਡਾ ਕੀਤਾ। ਚੌਂਡੇ ਕਰਕੇ ਥੋੜ੍ਹਾ ਜਿਹਾ ਬਿਗ ਕੀਤਾ, ਵੱਡਾ ਵੱਡਾ ਪਰਾਂਠਾ, ਉਹ ਵੱਡਾ, ਸੌਰੀ, ਉਹਨੂੰ ਥੋੜ੍ਹਾ ਜਿਹਾ ਪਰਾਂਠੇ ਨੂੰ ਵੱਡਾ ਕਰਕੇ, ਚੌਂਡੇ ਨੂੰ, ਫਿਰ ਉਹਦੇ ਅੰਦਰ ਸਟਫਿੰਗ ਪਾਈ, ਅੰਦਰ ਪਨੀਰ ਦੀ ਸਟਫਿੰਗ ਉਹਦੇ ਵਿੱਚ ਐਡ ਕੀਤੀ। ਮੈਂ ਪਹਿਲਾਂ ਤਾਂ ਥੋੜ੍ਹਾ ਜਿਹਾ ਲੱਗਦਾ ਸੀਗਾ ਮੁਸ਼ਕਿਲ, ਬਟ ਹੁਣ ਆਦਤ ਹੋ ਚੁੱਕੀ ਆ, ਹੁਣ ਤਾਂ ਮੈਂ ਆਰਾਮ ਨਾਲ ਬਣਾ ਲੈਂਦੀ ਹਾਂ। ਤੇ ਤੁਸੀਂ ਆਟਾ ਹਮੇਸ਼ਾ, ਤੁਹਾਨੂੰ ਜਿਵੇਂ ਦੱਸਿਆ ਕਿ ਉਹਨੂੰ ਰੈਸਟ ਜ਼ਰੂਰ ਤੁਸੀਂ ਆਟੇ ਨੂੰ ਕਰਾਉਣੀ ਆ। ਤੇ ਸਟਫਿੰਗ ਤੁਸੀਂ ਬਾਕੀ ਆਟੇ ਦੇ ਵਿੱਚ, ਹੈ ਨਾ, ਉਹਦੇ ਚੌਂਡਾ ਥੋੜ੍ਹਾ ਵੱਡਾ ਕਰਕੇ ਫਿਰ ਉਹਨੂੰ ਸਟਫਿੰਗ ਕਰਕੇ ਥੋੜ੍ਹਾ ਜਿਹਾ ਜਿਹੜਾ ਉੱਪਰੋਂ ਤੁਹਾਡਾ ਐਕਸਟਰਾ ਆਟਾ ਹੁੰਦਾ, ਉਹਨੂੰ ਤੁਸੀਂ ਕੱਢ ਦੇਣਾ ਹੈਗਾ ਵਾ। ਨਹੀਂ ਤੇ ਜੇ ਤੁਸੀਂ ਉੱਪਰ ਐਵੇਂ ਫਾਲਤੂ ਦਾ ਆਟਾ ਵੀ ਨਾਲ ਰੱਖ ਲਓਗੇ ਤੇ ਉਹ ਥੋੜ੍ਹਾ ਵਿੱਚੋਂ ਨਾ ਹਾਰਡ ਹਾਰਡ ਜਿਹਾ ਲੱਗੂਗਾ। ਇਸ ਲਈ ਤੁਸੀਂ ਉੱਪਰੋਂ ਫਾਲਤੂ ਦਾ ਆਟਾ ਕੱਢ ਦੇਣਾ ਆ। ਤੇ ਬਸ ਫਿਰ ਅਸੀਂ ਲੱਗ ਗਏ ਸੀ ਇਹਨੂੰ ਵੇਲਣ ਜੋਗਾ। ਤੇ ਵੇਲਣਾ ਤੁਸੀਂ ਇੰਨੇ ਕੁ ਆਰਾਮ ਆਰਾਮ ਨਾਲ, ਐ ਨਾ ਹੋਵੇ ਕਿ ਤੁਸੀਂ ਸਾਰੀ ਉਹਦੀ ਪਿੱਠੀ ਜਿਹੜੀ ਬਾਹਰ ਹੀ ਕੱਢ ਦਿਓ। ਬਿਲਕੁਲ ਆਰਾਮ ਨਾਲ ਤੇ ਸੌਫਟ ਸੌਫਟ ਹੱਥਾਂ ਨਾਲ ਮਤਲਬ ਵੇਲਣੇ ਨੂੰ ਚਲਾਉਣਾ ਹੈਗਾ ਵਾ, ਬਿਲਕੁਲ ਆਰਾਮ ਨਾਲ ਤੇ ਬਿਲਕੁਲ ਸਮੂਥ ਤਰੀਕੇ ਨਾਲ ਉਹਨੂੰ। ਨਹੀਂ, ਅਗਰ ਤੁਸੀਂ ਥੋੜ੍ਹਾ ਜਿਹਾ ਵੀ ਉਹਨੂੰ ਮਤਲਬ ਦਬਾਅ ਕਰ ਦੋਗੇ ਤਾਂ ਉਹ ਤੁਹਾਡਾ ਪਰਾਂਠਾ ਟੁੱਟ ਜਾਏਗਾ ਤੇ ਉਹ ਸਾਰੀ ਮਤਲਬ ਬਾਹਰ ਆ ਜਾਏਗਾ, ਉਹਦੀ ਜਿਹੜੀ ਪਿੱਠੀ ਪਾਈ ਹੋਈ ਆ ਪਨੀਰ ਦੀ, ਉਹ ਸਾਰੀ ਤੁਹਾਡੀ ਬਾਹਰ ਆ ਜਾਏਗੀ ਤੇ ਤੁਹਾਡਾ ਪਰਾਂਠਾ ਖਰਾਬ ਹੋ ਜਾਏਗਾ। ਦੇਖੋ, ਬਿਲਕੁਲ ਆਰਾਮ ਆਰਾਮ ਨਾਲ ਹੌਲੀ ਹੌਲੀ ਜੇ ਤੁਸੀਂ ਵੇਲਣਾ ਚਲਾਉਣਾ ਹੈ, ਬਿਲਕੁਲ ਤੇਜ਼ੀ ਨਹੀਂ ਕਰਨੀ, ਬਿਲਕੁਲ ਆਰਾਮ ਨਾਲ ਹੀ ਤੁਸੀਂ ਬਣਾਉਣਾ। ਤੇ ਅਸੀਂ ਹੁਣ ਪਰਾਂਠੇ ਨੂੰ ਵੇਲ ਲਿਆ, ਹੁਣ ਅਸੀਂ ਇਹਨੂੰ ਪਾਵਾਂਗੇ ਤਵੇ ਦੇ ਵਿੱਚ। ਤੇ ਲਓ ਜੀ, ਸਾਡੇ ਤਾਂ ਪਹਿਲਾਂ ਹੀ ਬੱਚਾ ਪਾਰਟੀ ਆ ਗਈ, "ਭਾਈ ਪਰਾਂਠੇ ਦੇ ਦਿਓ।" ਹਜੇ ਪਰਾਂਠੇ ਬਣੇ ਨਹੀਂ ਆ, ਬਟ ਇਹ ਆ ਗਏ ਆ ਕਿ ਸਾਨੂੰ ਜਲਦੀ ਜਲਦੀ ਦੇ ਦਿਓ, ਭੁੱਖ ਲੱਗੀ ਆ। ਦੇਖੋ, ਬਿਲਕੁਲ ਨਹੀਂ ਖਰਾਬ ਹੋਇਆ ਨਾ। ਤੁਸੀਂ ਵੀ ਜੇ ਤੁਸੀਂ ਇਹ ਛੋਟੇ ਛੋਟੇ ਜਿਹੇ ਟਿਪਸ ਫੋਲੋ ਕਰੋਗੇ ਤਾਂ ਤੁਹਾਡਾ ਵੀ ਪਰਾਂਠਾ ਇੱਕਦਮ ਵਧੀਆ ਬਣੇਗਾ। ਜਿਵੇਂ ਤੁਹਾਨੂੰ ਦੱਸਿਆ ਆ, ਜਿਹੜਾ ਆਟਾ ਹੈਗਾ ਵਾ, ਉਹਨੂੰ ਤੁਸੀਂ ਪਹਿਲਾਂ ਥੋੜ੍ਹਾ ਜਿਹਾ 10-15 ਮਿੰਟ ਲਗਾ ਕੇ ਰੱਖਣਾ, ਉਹਦੇ ਅੰਦਰ ਥੋੜ੍ਹਾ ਜਿਹਾ ਘਿਓ, ਥੋੜ੍ਹਾ ਜਿਹਾ ਨਮਕ ਮਿਲਾਉਣਾ ਤਾਂ ਕਿ ਉਹ ਸੌਫਟ ਬਣੇ ਤੇ ਨਮਕ ਦੇ ਨਾਲ ਥੋੜ੍ਹਾ ਕਰੰਚੀ ਰਵੇ ਆਟਾ। ਤੇ ਦੂਸਰਾ, ਨਮਕ ਹਮੇਸ਼ਾ ਲਾਸਟ 'ਚ ਹੀ ਪਾਉਣਾ ਜਦੋਂ ਪਰਾਂਠਾ ਬਣਨ ਲੱਗੇ, ਉਸ ਤੋਂ ਪਹਿਲਾਂ ਨਹੀਂ ਪਾਉਣਾ ਹੈਗਾ। ਤੇ ਸਾਡਾ ਪਰਾਂਠਾ ਹੁਣ ਰੈਡੀ ਹੁੰਦਾ ਪਿਆ ਵਾ। ਇਹਨੂੰ ਤੁਸੀਂ ਦਹੀਂ ਦੇ ਨਾਲ, ਅਚਾਰ ਦਹੀਂ ਅਚਾਰ ਦੇ ਨਾਲ ਸਰਵ ਕਰ ਸਕਦੇ ਹੋ। ਤੇ ਜੇ ਤੁਸੀਂ ਚਾਹੋ ਤੇ ਘਿਓ, ਜਿੱਦਾਂ ਆਟੇ ਜਦੋਂ ਲਗਾਉਂਦੇ ਪਏ ਆ, ਤੁਸੀਂ ਚਾਹੋ ਤਾਂ ਘਿਓ ਦੀ ਜਗ੍ਹਾ 'ਤੇ ਦੁੱਧ ਵੀ ਯੂਜ਼ ਕਰ ਸਕਦੇ ਹੋ। ਉਹ ਤੁਹਾਡੀ ਮਰਜ਼ੀ ਆ ਕਿ ਤੁਸੀਂ ਦੁੱਧ ਪਾਉਣਾ ਆ, ਮਿਲਕ ਯੂਜ਼ ਕਰਨਾ ਹੈਗਾ ਵਾ ਜਾਂ ਫਿਰ ਉਹਦੇ ਵਿੱਚ ਘਿਓ ਯੂਜ਼ ਕਰਨਾ ਆ। ਤੇ ਮੈਂ ਹੁਣ ਪਰਾਂਠਾ ਵੈਸੇ ਸਾਡਾ ਰੈਡੀ ਹੋ ਗਿਆ ਵਾ, ਬਟ ਮੈਂ ਇਹਨੂੰ ਥੋੜ੍ਹਾ ਜਿਹਾ ਔਰ ਕਰੰਚੀ ਕਰਨ ਵਾਸਤੇ ਹਜੇ ਇਹਨੂੰ ਲੋ ਫਲੇਮ ਦੇ ਉੱਤੇ ਪਕਾਉਂਦੀ ਪਈ ਹਾਂ। ਤੇ ਬਸ ਹੁਣ ਮੇਰਾ ਪਰਾਂਠਾ ਰੈਡੀ ਹੋ ਗਿਆ ਆ ਤੇ ਇਹਨੂੰ ਹੁਣ ਆਪਾਂ ਉਤਾਰ ਕੇ ਫਿਰ ਦੇਖਾਂਗੇ ਕਿ ਸਾਡਾ ਪਰਾਂਠਾ ਕਿਵੇਂ ਦਾ ਲੱਗਾ। ਤੁਸੀਂ ਦੱਸਿਓ ਕਿ ਤੁਸੀਂ ਕਦੇ ਪੰਜਾਬੀ ਸਟਾਈਲ ਦਾ ਜਿਹੜਾ ਪੰਜਾਬੀ ਪਰੌਂਠਾ ਖਾਧਾ ਆ? ਜੇ ਤੁਸੀਂ ਖਾਧਾ ਆ ਤੇ ਤੁਹਾਨੂੰ ਕਿਵੇਂ ਦਾ ਲੱਗਿਆ? ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਇਹ ਵੀ ਤੁਸੀਂ ਜ਼ਰੂਰ ਸੁਝਾਅ ਦਿਓ। ਬਾਕੀ ਤੁਸੀਂ ਵੀਡੀਓ ਨੂੰ ਦੇਖਿਆ, ਧੰਨਵਾਦ ਤੁਹਾਡਾ। ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਤਾਂ ਕਿ ਆਪਾਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਜਾਵੇ। ਬੈਲ ਆਈਕਨ ਬਟਨ ਨੂੰ ਤੁਸੀਂ ਪ੍ਰੈਸ ਕਰ ਲਿਓ। Thank you ਜੀ, ਧੰਨਵਾਦ ਤੁਹਾਡਾ ਬਹੁਤ।